ਸਵੇਰ ਦੇ ਵੱਜ ਚੁੱਕੇ ਨੇ 9 ਤੇ ਸਾਰੀ ਪੈਕਿੰਗ ਹੋ ਚੁੱਕੀ ਹੈ, ਰੈਡੀ ਹੈ ਪੈਕਿੰਗ, ਬਸ ਚੱਲਣ ਦੀ ਤਿਆਰੀ ਹੈ। ਪਹਿਲਾਂ ਪਰੌਂਠੇ ਛਕਾਂਗੇ ਤੇ ਮੋਟਰਸਾਈਕਲਾਂ ਦੇ ਸਮਾਨ ਨੀਚੇ ਆਪਣੇ ਬੰਦੇ ਲੱਦ ਰਹੇ ਨੇ, ਮੈਂ ਦਿਖਾਉਣਾ ਤੁਹਾਨੂੰ। ਯੂ ਫੇਰ ਉਹੀ ਆ ਗਿਆ ਕਹਿੰਦੇ। ਉਹ ਪੈਕਿੰਗ ਹੋ ਰਹੀ ਹੈ ਸਾਰੀ, ਰੱਸੀਆਂ ਰੁੱਸੀਆਂ ਕਸੀਆਂ ਜਾ ਰਹੀਆਂ ਨੇ ਪੰਜਾਬੀ ਟਰੈਵਲ ਕਪਲ ਵੱਲੋਂ। ਸਵੇਰ ਦੇ ਵੱਜ ਚੁੱਕੇ ਨੇ 9:30, ਅਸੀਂ ਖੜ੍ਹੇ ਹਾਂ ਨਾਰਕੰਡੇ। ਇੱਥੋਂ ਸ਼ਿਮਲਾ ਜਿਹੜਾ ਉਹ 65 ਕਿਲੋਮੀਟਰ ਹੈ। ਇਹ ਸੜਕ ਹੈ ਜਿਹੜੀ ਸਿੱਧੀ ਰਾਮਪੁਰ ਤੇ ਗਾਹਾਂ ਅੱਗੇ ਕਾਜਾ ਨੂੰ ਜਾਂਦੀ ਹੈ। ਢਾਬੇ ਤੋਂ ਅਸੀਂ ਖਾ ਰਹੇ ਹਾਂ ਪਰੌਂਠੇ। ਰਿਪਨ ਇੱਥੇ ਪਹਿਲਾਂ ਆਉਂਦਾ ਰਿਹਾ, ਇਹਦਾ ਪਰਸਨਲ ਢਾਬਾ ਹੈ ਇਹ।
ਮੇਰਾ ਕਮਿਸ਼ਨ ਹੈ ਬਾਈ ਨਾਲ
ਵੀ ਬੰਦੇ ਲਿਆਉਣੇ ਨੇ ਇੱਥੇ।
ਵੀ ਬੰਦੇ ਲਿਆਉਣੇ ਪੰਜਾਬ ਤੋਂ ਇੱਥੇ ਵੱਧ ਤੋਂ ਵੱਧ।
8 ਮਈ ਦਾ ਦਿਨ ਹੈ ਤੇ ਗਰਮੀ ਤਪਾਟ ਤਪਦਾ ਕਹਿੰਦੇ ਪੰਜਾਬ 'ਚ। ਇੱਧਰ ਦੇਖੋ ਆਹ ਮੁੰਡੇ
ਹਾਏ ਹਾਏ ਹਾਏ, ਠੰਡ ਪੈਂਦੀ ਹੈ।
ਆ ਹੁਣ
1 2 3 ਅੱਗ ਕਲੇਜੇ ਅੱਗ ਲਾਓ।
ਤਿੰਨ ਤਿੰਨ ਚੀਜ਼ਾਂ ਚਾੜੀ ਖੜੇ ਨੇ। ਅਸੀਂ ਖੜੇ ਹਾਂ
ਨਾਰ ਕੰਡੇ,
ਨਾਰਕੰਡੇ, ਅਸੀਂ ਨਾ
ਨਾਰ ਦਾ ਕੰਡਾ।
ਤੇ ਇੱਥੇ ਕਹਿੰਦੇ ਪਤਾ ਨਹੀਂ ਕੰਡਾ ਕੁੰਡਾ ਵੱਜ ਗਿਆ ਸੀ ਕਿਸੇ ਨਾਰ ਨੂੰ, ਤਾਂ ਨਾਰ ਕੰਡਾ ਰੱਖਤਾ ਨੂੰ, ਸਮਝ ਹੀ ਨਹੀਂ ਆ ਰਿਹਾ ਸਾਡੇ ਕੋਲ। ਤੇ ਠੰਡ ਬਹੁਤ ਸੀ ਰਾਤ।
ਸਮਝਦਾ ਪ੍ਰਧਾਨ।
ਅਸੀਂ ਉੱਧਰ ਉਹ ਸਾਹਮਣੇ ਜਿਹੜਾ ਦਿਖ ਰਿਹਾ ਤੁਹਾਨੂੰ, ਉਹ ਵਿੱਚ ਵਿਚਾਲੇ ਜੇ ਉੱਥੇ ਰਹੇ ਸੀ, ਉੱਪਰ ਤੀਜੀ ਮੰਜ਼ਿਲ ਦੇ ਉੱਪਰ। ਤੇ ਰਜਾਈਆਂ ਦੇ ਵਿੱਚ ਵੀ ਸਾਨੂੰ ਠੰਡ ਲੱਗੀ ਗਈ ਹੈ, ਨਾਲ ਕੰਬਲ ਚੋਲਿਆ ਸੀ ਇੱਕ ਰਾਤ। ਕਿਉਂ ਜੀ ਪ੍ਰਧਾਨ ਜੀ, ਰਜਾਈ 'ਚ ਪਏ ਹੋ ਰਾਤ?
ਹਾਂ ਜੀ, ਰਜਾਈ ਸਮੇਤ ਕੰਬਲ।
ਮਈ ਦੇ ਮਹੀਨੇ 'ਚ ਰਜਾਈ 'ਚ ਪੈਣ ਦਾ ਐਕਸਪੀਰੀਅੰਸ ਕਿਵੇਂ ਰਿਹਾ ਤੁਹਾਡਾ?
ਐਕਸਪੀਰੀਅੰਸ ਪਤਾ ਹੀ ਨਹੀਂ ਲੱਗਿਆ ਪੈ ਕੇ, ਠੰਡ ਬਹੁਤ ਸੀ।
ਲਓ ਜੀ, ਪ੍ਰਧਾਨ ਦਾ ਮੋਟਰਸਾਈਕਲ ਰੈਡੀ ਹੈ, ਆਪਣਾ ਵੀ ਰੈਡੀ ਹੈ। ਚੱਲਦੇ ਹਾਂ ਫਿਰ ਹੁਣ ਇੱਥੋਂ, ਦੇਖਦੇ ਹਾਂ ਕਿੱਥੇ ਖੜ੍ਹਦੇ ਨੇ ਮੁੰਡੇ, ਇਹ ਲੈ ਕੇ ਜਾਂਦੇ ਨੇ। ਉਹ ਟਰੈਵਲਰ ਬੰਦੇ ਸਾਡੇ ਨਾਲ ਐਕਸਪਰਟ ਜੁੜੇ ਹੋਏ ਨੇ।
ਆਹ ਰਿਕਾਰਡਿੰਗ ਤੇਰੇ ਵਾਸਤੇ ਹੈ। ਕਹਿੰਦੇ ਵੀ ਨਾਲ ਨਾਲ ਕਾਲ ਆਈ ਹੋਈ ਹੈ, ਨਾਲ ਨਾਲ ਚੱਲ ਰਹੀ ਹੈ ਰਿਕਾਰਡਿੰਗ GoPro ਤੇ। ਤੇ ਇਹ ਮੁੰਡਾ ਕਹਿੰਦਾ ਵੀ ਮੈਨੂੰ ਦਿਖਾਓ ਜਿੱਥੇ ਫੁੱਲ ਤੁਸੀਂ ਦੇਖ ਰਹੇ ਹੋ। ਗਿਣਤੀ ਲਾਏ ਪਏ ਨੇ ਪਟੂਆਂ ਦੇ। ਲੈ ਬਈ, ਇਹ ਤੇਰੀਆਂ ਅੱਖਾਂ ਦੇਖਣਗੀਆਂ। ਉਹ ਕਹਿੰਦਾ ਮੈਂ ਉਰੇ ਫੋਟੋ ਖਿਚਾਊਂ, ਸੋਹਣੀ ਬਹੁਤ ਲੱਗ ਰਿਹਾ ਹੈ। ਇਹ ਉਰੇ ਸੁਰੰਗ ਨਿਕਲ ਰਹੀ ਹੈ ਬਈ ਵਿੱਚੋਂ। ਇੱਥੇ ਆ ਕੇ ਗਰਮੀ ਥੋੜੀ ਜਿਹੀ ਵੱਧ ਗਈ ਹੈ। ਰਾਮਪੁਰ ਹਾਈਟ ਤੇ ਨਹੀਂ ਹੈਗਾ, ਰਾਮਪੁਰ ਡਾਊਨ ਆ ਜਾਂਦਾ ਹੈ, ਤਾਂ ਕਰਕੇ ਗਰਮੀ ਵੱਧ ਹੈ। ਇਹ ਆ ਗਿਆ ਰਾਮਪੁਰ ਦਾ ਪਾਵਰ ਸਟੇਸ਼ਨ, ਇੱਥੇ ਬਿਜਲੀ ਪੈਦਾ ਕੀਤੀ ਜਾਂਦੀ ਹੈ। ਲਓ ਜੀ, ਸਤਲੁਜ ਰਿਵਰ ਉਰੋਂ ਬਿਲਕੁਲ ਨਾਲ ਨਾਲ ਹੀ ਹੋ ਗਿਆ ਆਪਣੇ। ਦੇਖੋ, ਸਤਲੁਜ ਦਾ ਪਾਣੀ ਵੀ ਸਾਫ਼ ਹੈ ਇੱਥੇ, ਕ੍ਰਿਸਟਲ ਕਲੀਅਰ ਵਾਟਰ ਹੈਗਾ। ਰੁਕਣਗੇ ਮੈਨੂੰ ਲੱਗਦਾ ਚ ਉੱਪਰ ਇਹ। ਪਾਣੀ ਦੇਖੋ। ਪੰਜਾਬ ਦੇ ਪੰਜ ਰਿਵਰਾਂ ਦੀ ਧਰਤੀ, ਪੰਜ ਦਰਿਆਵਾਂ ਦੀ ਧਰਤੀ ਦੇ ਵਿੱਚੋਂ ਸਭ ਤੋਂ ਵੱਡਾ ਦਰਿਆ ਸਤਲੁਜ ਦਰਿਆ ਹੈ ਇਹ। ਅਸੀਂ ਖੜੇ ਹਾਂ ਰਾਮਪੁਰ ਤੇ ਰਾਮਪੁਰ ਦੇ ਵਿੱਚ ਦੀ ਹੋ ਕੇ ਗੁਜ਼ਰਦਾ ਹੈ। ਇਹ ਲਗਭਗ 1450 ਕਿਲੋਮੀਟਰ ਲੰਬਾ ਹੈ। ਕਲਪਾ ਹੈਗਾ 115, ਤਾਬੋ ਹੈਗਾ 245। ਤਾਬੋ ਵੀ ਜਾਣਾ ਆਪਾਂ ਨੇ। ਪਹੁੰਚ ਚੁੱਕੇ ਹਾਂ ਸ਼ਹਿਰ ਰਾਮਪੁਰ। ਇਹ ਆ ਰਾਮਪੁਰ ਦਾ ਨਜ਼ਾਰਾ। ਇੱਧਰ ਵੀ ਵਸਿਆ ਹੋਇਆ ਸਾਰਾ ਸ਼ਹਿਰ ਦੂਰ ਤੱਕ।
ਜਿਹੜਾ ਤੁਸੀਂ ਸਾਹਮਣੇ ਦਰਿਆ ਦੇਖ ਰਹੇ ਹੋ, ਇਹ ਸਤਲੁਜ ਦਰਿਆ ਹੈ, ਜੋ ਕਿ ਬਹੁਤ ਡੂੰਘਾਈ ਦੇ ਵਿੱਚ ਵਹਿੰਦਾ ਹੈ।
ਕੱਢ ਲੈ, ਇੱਧਰ ਦੀ ਕੱਢ ਲੈ।
ਬੰਨੀ ਹੋਈ ਹੈ।
ਇੱਥੋਂ ਕਿਨੌਰ ਜ਼ਿਲ੍ਹਾ ਸ਼ੁਰੂ ਹੋ ਜਾਂਦਾ ਹੈ। ਦੇਵ ਭੂਮੀ ਕਿਨੌਰ ਦਾ ਗੇਟ ਬਣਾਇਆ ਇਹਨਾਂ ਨੇ ਸਾਹਮਣੇ। ਇਸ ਤੋਂ ਅੱਗੇ ਰਸਤਾ ਕਹਿੰਦੇ ਖਤਰਨਾਕ ਹੈ, ਮੁੰਡਾ ਡਰਾਈ ਜਾਂਦਾ ਆਹ, ਕਹਿੰਦਾ ਖਤਰਨਾਕ ਰਸਤਾ। ਆਹ ਝਰਨੇ ਦੀ ਯਾਰ ਵੀਡੀਓ ਮੈਂ ਪਹਿਲਾਂ ਦੇਖ ਚੁੱਕਿਆ, ਕਿਸੇ ਬੰਦੇ ਨੇ ਨਾ ਉਰੇ ਗੱਡੀ ਧੋਂਦਿਆਂ ਦੀ ਵੀਡੀਓ ਪਾਈ ਹੋਈ ਸੀ, ਸ਼ਾਇਦ ਇਹ ਉਹੀ ਝਰਨਾ। ਇੱਥੇ ਐਂਟਰੀ ਕਰਾਉਣੀ ਪੈਣੀ ਹੈ, ਕਹਿੰਦੇ ਅੱਗੇ ਰੋਡ ਖਤਰਨਾਕ ਹੈ, ਜਗ੍ਹਾ ਖਤਰਨਾਕ ਹੈ, ਤਾਂ ਕਰਕੇ ਇੱਥੇ ਸਾਰੇ ਨਾਂ ਲਿਖਾ ਕੇ ਜਾਓ।
ਇਸ ਤਰ੍ਹਾਂ ਦੇ ਨਜ਼ਾਰੇ ਹਿਮਾਚਲ ਪ੍ਰਦੇਸ਼ ਦੀਆਂ ਸੜਕਾਂ 'ਤੇ ਮਿਲਦੇ ਨੇ। ਪਹਾੜ ਨੂੰ ਵਿਚਾਲੋਂ ਕੱਟ ਕੇ ਸੜਕ ਵਿੱਚ ਦੀ ਲੰਘਾਈ ਪਈ ਹੈ। ਇਹ ਸਾਲਾਂ ਤੋਂ ਐਂ ਖੜ੍ਹੀ ਹੈ, ਇਹਦੇ ਵਿੱਚ ਦੀ ਪਤਾ ਹੀ ਨਹੀਂ ਕਿੰਨੀਆਂ ਕਾਰਾਂ, ਬੱਸਾਂ, ਮੋਟਰਸਾਈਕਲ, ਟਰੱਕ, ਜੀਪਾਂ ਟੱਪ ਗਏ।
ਪੱਥਰਾਂ ਨੂੰ ਕੱਟ ਕੱਟ ਕੇ ਕਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਬਣਾਈ ਗਈ ਹੈ ਸੜਕ। ਆਹ ਤਾਂ ਬਿਲਕੁਲ ਐਂ ਲੱਗਦਾ ਜਿਵੇਂ ਦਰਵਾਜ਼ੇ ਹੀ ਛੱਤ ਹੁੰਦਾ ਕਿਸੇ ਨੇ। ਵਾਹ ਜੀ ਵਾਹ।
ਭਾਵਨਗਰ ਇੱਥੋਂ ਰਹਿ ਗਿਆ 6 ਕਿਲੋਮੀਟਰ ਤੇ ਸਾਹਮਣੇ ਤੁਸੀਂ ਦੇਖ ਸਕਦੇ ਹੋ, ਇਹ ਕਹਿੰਦੇ ਸੁਸਾਈਡ ਪੁਆਇੰਟ ਹੈ। ਤੇ ਸਤਲੁਜ ਰਿਵਰ ਹੈ ਜਿਹੜਾ ਬਹੁਤ ਨੀਵਾਂ ਤੇ ਬਹੁਤ ਗਹਿਰਾ ਵਹਿ ਰਿਹਾ ਹੈ ਇੱਥੇ। ਵਾਓ, ਤੁਸੀਂ ਦੇਖ ਸਕਦੇ ਹੋ ਆਹ ਤਾਂ ਪੂਰੇ ਦਾ ਪੂਰਾ ਹੀ ਕਵਰ ਕੀਤਾ ਪਿਆ। ਆਨੰਦ ਤਾਂ ਮਹਾਰਾਜ ਆਹ ਲੈ ਰਹੇ ਨੇ, ਅਸੀਂ ਪਿੱਛੇ ਉਡੀਕੀ ਜਾਂਦੇ ਹਾਂ, ਤੁਸੀਂ ਆਨੰਦ ਮਾਣ ਰਹੇ ਹੋ ਉਰੇ, ਵਧੀਆ ਰਹੇ।
ਮੈਂ ਅੱਗੇ ਲੰਘਿਆ ਸੀਗਾ। ਚਲੋ ਚਲੋ,
ਖਾਈਏ ਕੁਛ ਇੱਥੇ।
ਖਾ ਲਓ, ਨਹੀਂ ਹੁਣ ਹੱਥ ਨਹੀਂ ਖਾ ਲਿਓ ਫਿਰ।
ਦੁਪਹਿਰ ਦੇ ਖਵਾਉਣ ਲੱਗੇ ਮੈਨੂੰ ਲੱਗਦਾ ਤਾਂ ਹੈ ਨਹੀਂਗਾ
ਪਰ ਭੁੱਖ ਲੱਗ ਰਹੀ ਆ। ਆਪਾਂ ਅਸਲ 'ਚ 3 ਵਜੇ ਖਾਣਾ ਸੀ, ਫਿਰ ਕੁਛ ਆਇਆ ਵੀ ਨੀ ਨਾ ਰਾਹ 'ਚ।
ਬਾਈ। ਮੈਂ ਇਹਦਾ ਕਹਿਣਾ ਵੀ ਜਿਹੜੇ ਹਿਸਾਬ ਨਾਲ ਤੂੰ ਦੁਪਹਿਰ ਦਾ ਖਵਾਉਣ ਲੱਗਿਆ, ਖਵਾਉਂਦਾ ਮੈਨੂੰ ਲੱਗਦਾ ਨਹੀਂ।
ਨਾ ਨਾ,
ਗੱਲ ਸੁਣ ਬਈ, ਸਾਡਾ ਤਾਂ ਪ੍ਰਾਹੁਣਾ ਭੁੱਖਾ ਮਾਰਤਾ ਤਾਂ ਕੀ ਗੱਲਾਂ ਨੇ।
ਭਾਵਨਾ ਕਰਾ ਗਏ ਯਾਰ, ਇੱਥੇ ਕੁਛ ਖਾਂਦੇ ਆ। ਅਸਲ 'ਚ ਆਪਾਂ ਲੇਟ ਹੋ ਗਏ ਨਾ ਆਪਣਾ।
ਸਤਲੁਜ ਨੂੰ ਦੇਖ ਸਕਦੇ ਹੋ ਤੁਸੀਂ, ਸਤਲੁਜ ਦੇ ਵਿੱਚ ਪਰ ਪਾਣੀ ਬਹੁਤ ਘੱਟ ਵਗ ਰਿਹਾ। ਦੇਖੋ, ਭਾਵਨਗਰ ਪਹੁੰਚਣ ਵਾਲੇ ਆ, ਇੱਥੋਂ 3 ਕਿਲੋਮੀਟਰ ਹੀ ਆ ਭਾਵਨਗਰ। ਉੱਥੇ ਜਾ ਕੇ ਕਹਿੰਦੇ ਪ੍ਰਸਾਦਾ ਪਾਣੀ ਛਕਾਂਗੇ। ਸ਼ਾਮ ਦੇ 4 ਵਜੇ ਦੇ ਵਿੱਚ ਥੋੜ੍ਹੀ ਟਾਈਮ ਰਹਿ ਗਿਆ। ਟੈਂਪੂ ਟਰੈਵਲਰ ਵੀ ਚੱਲ ਰਹੇ ਹਨ ਨਾਲ ਨਾਲ।
ਪ੍ਰੋਜੈਕਟ ਬਹੁਤ ਲਾਏ ਗਏ ਨੇ ਜਿਨ੍ਹਾਂ ਨਾਲ ਬਿਜਲੀ ਪੈਦਾ ਹੁੰਦੀ ਹੈ। ਆਹ ਵੀ ਉਹਦੀ ਹਿੱਸਾ ਲੱਗਦਾ ਜਾਂ ਉਹਦੇ ਮੁਲਾਜ਼ਮਾਂ ਦੀ ਰਿਹਾਇਸ਼ ਹੈ ਇਹ। Iron bridge, iron bridge. ਪਹੁੰਚ ਚੁੱਕੇ ਹਾਂ ਕਰਸ਼ਮ ਡੈਮ 'ਤੇ, ਤੇ ਇੱਥੋਂ ਸਾਂਗਲਾ ਜਿਹੜਾ ਹੈਗਾ 18 ਕਿਲੋਮੀਟਰ ਹੈ ਤੇ ਰਕਾਂਗਪੀਓ ਸਿੱਧਾ ਜਾਣਾ ਪੈਂਦਾ। ਸਿੱਧੀ ਸੜਕ ਜਿਹੜੀ ਆ ਉਹ ਸਾਹਮਣੇ ਰਕਾਂਗਪੀਓ ਨੂੰ ਜਾਂਦੀ ਹੈ। ਜੇ ਆਪਾਂ ਸਾਂਗਲੇ ਜਾਣਾ ਤਾਂ ਇਹ ਪੁਲ ਹੈ ਜਿਹੜਾ, ਪੁਲ ਦੇ ਉੱਪਰ ਦੀ ਜਾਣਾ ਪੈਣਾ ਆਪਾਂ ਨੂੰ। ਤੇ ਉਦੋਂ ਅੱਗੇ ਚਿਤਕੁਲ ਹੈ, ਚਿਤਕੁਲ ਵੀ ਜਾਵਾਂਗੇ ਆਪਾਂ। ਤੇ ਅੱਜ ਆਪਾਂ ਰਾਤ ਕੱਟਣੀ ਹੈ ਸਾਂਗਲੇ। ਅੱਗੇ ਤੁਹਾਨੂੰ ਸਾਂਗਲਾ ਦਿਖਾਵਾਂਗੇ। ਉਹ ਬੋਰਡ ਦੇ ਨੀਚੇ ਹੀ ਦੇਖ ਸਕਦੇ ਹੋ ਤੁਸੀਂ, ਬਰਫ਼ ਵੀ ਹੈ ਪਹਾੜਾਂ 'ਤੇ। ਤੇ ਚੱਲਦੇ ਹਾਂ ਨਾਲੋਂ ਨਾਲ, ਤੁਸੀਂ ਆ ਜਾਓ। ਲਓ ਜੀ, ਅੱਜ ਦੀ ਰਾਤ ਆਪਾਂ ਕੱਟਾਂਗੇ ਸਾਂਗਲੇ। ਇੱਥੋਂ ਰਾਈਟ ਮੁੜਨਾ ਆਪਾਂ ਨੇ ਸਾਂਗਲਾ ਨੂੰ। ਲੋਕ ਜ਼ਿਆਦਾਤਰ ਜਾ ਰਹੇ ਨੇ। ਇਹ ਆ ਗਿਆ ਕਰਸ਼ਮ ਡੈਮ। ਇਹ ਲੋਹੇ ਦਾ ਬਣਿਆ ਹੋਇਆ ਆਇਰਨ ਬ੍ਰਿਜ, ਆਇਰਨ ਬ੍ਰਿਜ। ਸਾਂਗਲਾ ਨੂੰ ਇੱਥੋਂ ਖੱਬੇ ਮੁੜ ਜਾਣਾ, ਲੈਫਟ ਕਹਿੰਦੇ ਨੇ ਜਿਹਨੂੰ। ਇਹ ਹੈ ਕਰਸ਼ਮ ਡੈਮ। ਨਦੀ ਨੂੰ ਇੱਥੇ ਰੋਕਿਆ ਗਿਆ ਤੇ ਅੱਗੇ ਡੈਮ ਬਣਾਇਆ ਗਿਆ। ਨਦੀ ਦਾ ਪਾਣੀ ਦੇਖੋ, ਜਿਵੇਂ ਮਿੱਟੀ ਘੁਲੀ ਹੁੰਦੀ ਐ।
ਇੱਥੋਂ ਫੇਰ ਆਪਾਂ ਲੈਫਟ ਜਾਵਾਂਗੇ। ਮੈਨੂੰ ਲੱਗਦਾ ਵੀ ਟਰਨ ਆਊਗੀ, ਕੀ ਆਊਗਾ, ਦੇਖੋ ਕੀ ਬਣਦਾ। ਚਿਤਕੁਲ 41 ਕਿਲੋਮੀਟਰ ਹੈ, ਸਾਂਗਲਾ 18 ਹੈ। ਇਹ ਹੈ ਜੀ ਸਾਂਗਲਾ ਨੂੰ ਜਾਂਦਾ ਰੋਡ, ਖਤਰਨਾਕ ਰੋਡ ਹੈ, ਸਿੰਗਲ ਰੋਡ ਹੈਗਾ। ਦੇਖੋ ਪੱਥਰ ਕੱਟ ਕੇ ਬਣਾਇਆ ਗਿਆ ਪੂਰਾ। ਉਹ ਸਾਹਮਣੇ ਡੈਮ ਬਣਿਆ ਹੋਇਆ, ਸ਼ਾਇਦ ਤੁਸੀਂ ਦੇਖ ਸਕਦੇ ਹੋ। ਉੱਥੋਂ ਆਏ ਆਪਾਂ ਤੇ ਸਿੱਧੀ ਚੜ੍ਹਾਈ ਹੈ ਪੂਰੀ। ਤੇ ਸਾਹਮਣੇ ਬਰਫ਼ ਦੇਖ ਸਕਦੇ ਹੋ ਤੁਸੀਂ ਪਈ ਹੋਈ ਪਹਾੜਾਂ ਤੇ। ਕਿਵੇਂ ਲੱਗ ਰਿਹਾ ਪ੍ਰਧਾਨ ਜੀ?
ਬਹੁਤ ਵਧੀਆ ਲੱਗ ਰਿਹਾ, ਫੁੱਲ ਐਡਵੈਂਚਰ ਅੱਜ।
ਇਹ ਚਿਤਕੁਲ ਤੱਕ ਐਵੇਂ ਸਿੰਗਲ ਰੋਡ ਹੈ ਜੀ, 37 ਕਿਲੋਮੀਟਰ ਕਹਿੰਦੇ। ਉਚਾਈ ਦੇਖੋ ਉੱਪਰ ਨੂੰ ਤੇ ਡੂੰਘਾਈ ਵੀ ਦੇਖ ਲਓ ਨਾਲ ਹੁੰਦੀ। ਬੱਸ ਆ ਗਈ, ਬੱਸ ਨੂੰ ਕਿੱਥੇ ਸਾਈਡ ਦਈਏ? ਇੱਥੇ ਦੇ ਦਿੰਦੇ ਆ। ਇੰਨੀ ਬੱਸ ਪੂਰੀ ਪੂਰੀ ਲੰਘਦੀ ਹੈ ਕਹਿੰਦੇ ਰੋਡ ਉੱਪਰ ਦੀ। ਅਸੀਂ ਆ ਜੀ ਚਿਤਕੁਲ ਨੂੰ ਜਾਣ ਵਾਲੇ ਰਾਹ ਤੇ। ਤੇ ਸਾਂਗਲੇ ਰੁਕਣਾ ਸੀ। ਸਾਂਗਲੇ ਦੇ ਅੱਧੇ ਜਿਹੇ ਵਿਚਾਲੇ ਪਹੁੰਚ ਗਏ, ਮੈਨੂੰ ਐਂ ਲੱਗ ਰਿਹਾ। ਜੀ ਹਾਂ, 11 ਕਿਲੋਮੀਟਰ ਰਹਿ ਗਿਆ ਸਾਂਗਲਾ।
ਰਾਤ ਅਸੀਂ ਰੁਕੇ ਸੀ ਇਹ ਹੋਟਲ ਦੇ ਵਿੱਚ। ਇਹ ਹੋਟਲ ਦੀ ਖਾਸੀਅਤ ਹੈ ਵੀ ਇਹ ਚਲਾਉਣ ਵਾਲੇ ਨੇ ਜਿਹੜੇ ਇਹਨੂੰ, ਉਹ ਸਾਰੇ ਬੰਗਾਲ ਤੋਂ, ਕਲਕੱਤੇ ਤੋਂ ਆਏ ਹੋਏ ਨੇ। ਤੇ ਆਹ ਖੜ੍ਹੇ ਨੇ ਆਪਣੇ ਮੋਟਰਸਾਈਕਲ, ਸੜਕ 'ਤੇ ਪਾਰਕ ਕੀਤੇ ਨੇ ਰਾਤ। ਡੈਸਕ ਜੀ ਯਾਰ ਘਸ ਗਈ ਲੱਗਦੀ ਹੈ ਮੈਨੂੰ ਤਾਂ। ਇੱਧਰ ਗੁਰਵਿੰਦਰ ਸਿੰਘ ਜੀ ਦਾ ਖੜ੍ਹਾ ਹੈ। ਆਹ ਤਾਂ ਤੁਸੀਂ ਜਾਣਦੇ ਹੋ ਪੰਜਾਬੀ ਟਰੈਵਲ ਕਪੜਾ। ਇਹ ਹੋਟਲ ਹੈ ਹੋਟਲ ਮਹਿਮਾ, ਰੈਸਟੋਰੈਂਟ ਵੀ ਵਿੱਚ ਹੀ ਹੈ ਨਾ। ਗੁੱਡ ਮਾਰਨਿੰਗ ਜੀ। ਇਹ ਆਂਟੀ ਚਲਾਉਂਦੇ ਨੇ ਇਹਨੂੰ ਕਲਕੱਤੇ ਤੋਂ। ਜ਼ਰੂਰ ਆਇਓ ਇੱਥੇ, ਬਹੁਤ ਹੀ ਜਾਇਜ਼ ਰੇਟ ਨੇ ਇਹਨਾਂ ਦੇ ਅਤੇ ਖਾਣਾ ਬਹੁਤ ਸਵਾਦ ਸੀਗਾ ਰਾਤ।
Thank you so much.
ਇਹ ਬੈਠਣ ਨੂੰ ਜਗ੍ਹਾ ਬਣਾਈ ਗਈ ਹੈ, ਬੈਠ ਸਕਦੇ ਹੋ ਤੁਸੀਂ ਇੱਥੇ ਆ ਕੇ। ਇੱਥੋਂ ਜਿਹੜਾ ਵਿਊ ਦਿਖਦਾ ਬਹੁਤ ਹੀ ਲਾਜਵਾਬ ਹੈ। ਕਿਉਂ ਜੀ?
ਬਿਲਕੁਲ।
ਸਾਹਮਣੇ ਪਹਾੜਾਂ 'ਤੇ ਬਰਫ਼ ਦੇਖੋ ਤੁਸੀਂ, ਬਰਫ਼ ਦੇ ਨਾਲ ਨਾਲ ਗਰੀਨਰੀ ਵੀ ਦੇਖੋ। ਆਮ ਤੌਰ 'ਤੇ ਹਿਮਾਚਲ ਦੇ ਵਿੱਚ ਜਿਹੜੇ ਦਰੱਖਤ ਨੇ ਉਹ ਵੀ ਘਟਦੇ ਜਾ ਰਹੇ ਨੇ ਦਿਨੋਂ ਦਿਨ, ਪਰ ਇੱਥੇ ਪਹਾੜਾਂ ਦੀ ਗਰੀਨਰੀ ਬਹੁਤ। ਨੀਚੇ ਦਰਿਆ ਵਹਿ ਰਿਹਾ, ਉੱਪਰ ਬਹੁਤ ਸੋਹਣੇ ਪਹਾੜ ਨੇ ਅਤੇ ਉਹ ਪਹਾੜ 'ਤੇ ਤਾਂ ਬਰਫ਼ ਹੀ ਬਰਫ਼ ਹੈ। ਰਾਤ ਨੂੰ ਅਸੀਂ ਰਜਾਈਆਂ ਲੈ ਕੇ ਪਏ ਹਾਂ ਇੱਥੇ ਅਤੇ ਹੁਣ ਵੀ ਸਾਡੇ ਕੋਟ ਦੇਖੋ, ਮੇਰੇ ਵੀ ਕੋਟ ਪਾਇਆ ਹੋਇਆ, ਇੱਧਰ ਵੀ ਕਹਿੰਦੇ ਠੰਡ ਪੂਰੀ ਸੀਗੀ ਰਾਤ।